ਆਪਾ ਵੀ ਬੜਾ ਹੀ ਬੜਾ ਜੀ ਜਾਨੀ ਜੀ ਉਹ ਕੰਨ ਵੀ ਉਹਦਾ ਉਹ ਯਾਰ ਅੰਮੀ ਪਰਫਾਰਮਾ ਤੁਹਾਨੂੰ ਮੈਜੀ ਲਾਉਂਦਾ ਨਾ ਉਹਦਾ ਨਹੀਂ ਉਹਦਾ ਮੇਲ ਕਰਿਆ ਸਰ ਇਹਦਾ ਪਰਫਾਰਮਾ ਦਾ ਉਹਦਾ ਬੈਟਿੰਗ ਲਈ ਮੇਲ ਕਰਤਾ ਉਹਨੇ ਮਾਰਕ ਕਰਤਾ ਜੀਤੇਂਦਰ ਕੁਮਾਰ ਜੀ ਨੂੰ ਵੀ ਚੈੱਕ ਕਰ ਦੋ ਉਹ ਚੈੱਕ ਨਹੀਂ ਕਰਦੇ ਚੈੱਕ ਕਰਨਾ ਹੈ ਉਹ ਚੈੱਕ ਵੀ ਕਰਨਾ ਹੈ ਕਿ ਕਿਦਾ ਮਾਰਕ ਹੋਇਆ ਮੈਨੂੰ ਉਹ ਭੇਜ ਦਿਓ ਬਾ ਫੋਟੋ ਲੈ ਕੇ ਫਿਰ ਤਾਰਦਾ ਇਹਨੇ ਹਾਂ ਹਾਂ ਹਮਨੇ ਸਰ ਐ ਕੰਮ ਹੋਰ ਚੱਲੇ ਆਲੇ ਡੀਐਸਪੀ ਸਾਹਕਲ

ਹਲੋ ਨਾ ਮਨਸਬਤ ਕੀ ਜਗਰ ਦੋ ਸਰਕਾਰ ਜੀ ਕਰ ਦੋ ਜੇ ਸੰਭਵ ਹੋ ਜੀ ਗੁਰਪ੍ਰਤਾਪ ਜੀ ਸੀ ਉਦੋਂ ਉਦੋਂ ਆ ਵੇਲੇ ਇਸ ਤੋਂ ਪਹਿਲਾਂ ਕਿੱਥੇ ਜਨਾਬ ਮੈ ਜੀਆ ਜੀ ਸੰਗਰੂਰ ਜੋ ਜਿਹੜੇ ਚਾਈਨਿਸ ਗੁੱਟ ਬਰਾਮਦ ਹੋ ਵੀਨੇ ਕਿੰਨੇ ਹੋਈ ਨੇ ਕਿਹੜੇ ਕੋਲ ਹੋਈ ਨੇ ਦੇਖੋ ਇਹ ਸਾਡੇ ਮਾਨਯੋਗ ਐਸਪੀ ਸਾਹਿਬ ਸ਼੍ਰੀ वरुण ਸ਼ਰਮਾ ਜੀ ਆਈਪੀਐਸ ਅਤੇ ਸਾਡੇ ਡੀਐਸਪੀ ਨਾਬਾ ਸਰਦਾਰ ਗੁਰਿੰਦਰ ਸਿੰਘਪਲ ਇਹਨਾਂ ਵੱਲੋਂ ਬਹੁਤ ਸਖਤ ਦਿਸ਼ਾ ਦਿੱਤੀ ਸੀ ਕਿ ਸਾਨੂੰ ਕਿ ਨਾਬਾ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਕੋਈ ਵੀ ਸ਼ਰਾਰਤੀ ਅਨਸਰਕਾਰ ਕਿਸੇ ਵੀ ਪ੍ਰਕਾਰ ਆ ਜਿਹੜੀ ਚਾਈਨਿਸ ਡੋਰ ਹੈ ਜਿੰਨਾ ਤਾਂ ਵਰਤੋਂ ਕਰੇ ਉਹਦੇ ਨਾਲ ਹੀ ਇਹਦੀ ਕ੍ਰਿਡੋਫ ਰੋਕਟ ਕਰੇ ਤੇ ਇਸ ਲਈ ਸਾਡੇ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਈ ਗਈ ਸੀ ਮਿਲੰਦੀ ਕਰਵਾ ਕੇ ਇਹਨਾਂ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਮਾਰੇ ਅੰਸਰਾਂ ਨੂੰ ਅਸੀਂ ਇੱਕ ਬਹੁਤ ਸਖਤ ਸੁਨੇਹਾ ਪਹਿਲਾਂ ਦਿੱਤਾ ਕਿ ਕੋਈ ਵੀ ਵਿਅਕਤੀ ਇਹ ਚਾਈਨਾ ਨੋਰ ਨੂੰ ਨਾ ਵੇਚੇ ਤੇ ਨਾ ਇਹਦੀ ਵਰਤੋਂ ਕਰੇ ਜੇ ਇਹਨਾਂ ਵੱਲੋਂ ਕਿਸੇ ਵੱਲੋਂ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਅਸੀਂ ਬਹੁਤ ਸ਼ਕਤੀ ਨਾਲ ਇਹਨਾਂ ਦਾ ਸਾਹਮਣਾ ਕਰਾਂਗੇ ਤੇ ਇਸੇ ਲੜੀ ਦੇ ਵਿੱਚ ਅਸੀਂ ਕੱਲ ਮਿਤੀ 13 ਨੂੰ ਇਹ ਰਾਤ 2022 ਨੂੰ ਇੱਕ ਲੜਕੇ ਨੂੰ ਅਸੀਂ ਕਾਬੂ ਕੀਤਾ ਸੀ ਜੋ ਲੁਕ ਚੁੱਕ ਕੇ ਇਸ ਚਾਈਨਾ ਲੋ ਚਾਈਨਾ ਡੋਰ ਨੂੰ ਵੇਚ ਰਿਹਾ ਸੀ ਤੇ ਇਹ ਦੇ ਕੋਲੋਂ ਅਸੀਂ ਕੁੱਲ 80 ਜਿਹੜੀ ਚਾਈਨਾ ਡੋਰ ਦੇ ਗੁੱਟ ਨੇ ਉਹ ਬਰਾਬਦ ਕੀਤੇ ਨੇ ਜੀ ਤੇ ਕੀ ਕਾ ਦਾ ਕੰਮ ਕਰਦਾ ਗਿਆ ਬੱਚੀ ਇਹ ਦਿਹਾੜੀ ਨੱਪਾਈ ਕਰਦਾ ਲੜਕਾ ਤੇ ਅਸਲ ਚ ਇਹਨੇ ਕੁਝ ਦਿਨ ਪਹਿਲਾਂ ਹੀ ਇਹ ਕੰਮ ਸ਼ੁਰੂ ਕੀਤਾ ਸੀ ਤੇ ਸਾਡੇ ਕੋਲ ਜਿਸ ਤਰ੍ਹਾਂ ਅਸੀਂ ਅੱਧਾ ਟੀਮਾਂ ਦਾ ਗਠਨ ਕੀਤਾ ਹੋਇਆ ਸੀ ਜੋ ਹਰ ਸਮੇਂ ਹੀ ਨਾਬਾਜ਼ ਸ਼ਹਿਰ ਦੇ ਵਿੱਚ ਸਕਰੀਆ ਸੀਗੇ ਬਹੁਤ ਐਕਟਿਵ ਹੋਏ ਬੇਸੀ ਸਾਡੇ ਸਾਡੀ ਪੁਲੀਸ ਟੀਮ ਤੇ ਇਹਨੇ ਕੁਝ ਦਿਨ ਪਹਿਲਾਂ ਹੀ ਆਪਣਾ ਸ਼ੁਰੂ ਕੀਤਾ ਸੀ ਇਹ ਕੈਦੋ ਫਰੋਕਤ ਦਾ ਕੰਮ ਤੇ ਕੱਲ ਅਸੀਂ ਇਸ ਨੂੰ ਸ਼ਾਮ ਵੇਲੇ ਕਾਬੂ ਕੀਤਾ ਇਹ ਨਾਮ ਕੀ ਹੈ ਜੀ ਇਹਦਾ ਕਿੱਥੋਂ ਲਿਆਂਦਾ ਸੀ ਕਿੱਥੇ ਸਟੇਟ ਫੋਰਡ ਲਿਖ ਸੀ ਇਹ ਦੇਖੋ ਜੀ ਇਹਦਾ ਨਾਮ ਹੈ ਜਤਨ ਪੁੱਤਰ ਹਰੀਸ਼ ਕਿੱਥੇ ਦੇ ਤੇ ਇਹ ਨਾਬਾਜ਼ ਨਾਬੇ ਦਾ ਹੀ ਰਹਿਣ ਵਾਲਾ ਤੇ ਇਹਨੂੰ ਕੱਲ੍ਹ ਸ਼ਾਮ ਨੂੰ ਸਾਡੀ ਟੀਮ ਵੱਲੋਂ ਕਾਬੂ ਕੀਤਾ ਗਿਆ ਹਲੇ ਜਿਹੜੀ ਬਾਕੀ ਇਹ ਕਿੱਥੋਂ ਲੈਂਦਾ ਸੀ ਇਹਦੇ ਨਾਲ ਹੋਰ ਕੌਣ-ਕੌਣ ਨੇ ਸਾਰੀ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਦੋਂ ਇਹ ਕੰਪਲੀਟ ਹੋਏਗੀ ਤੁਹਾਨੂੰ ਇਹ ਅਸੀਂ ਵਕਰੀ ਤੌਰ ਤੇ ਦੱਸ ਦਾਂਗੇ ਕਿਹੜੀ ਧਾਰਾ ਦੇ ਤਹਿਤ ਹੁੰਦੀ ਹੈ ਇਹ ਸਾਰਾ ਮਾਮਲਾ ਇਹ 223 ਦੇ ਬੀਐਨਐਸ ਦੇ ਅਧੀਨ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਦਰਸਲ ਇਹ ਮਾਨਯੋਗ ਡੀਸੀ ਸਾਹਿਬ ਵੱਲੋਂ ਇਖਤਿਸ ਤੇ ਆਰਡਰ ਵੀ ਲਿਖਤ ਪਾਸ ਕੀਤੇ ਹੋਏ ਨੇ ਉਹਨਾਂ ਨੂੰ ਮੁੱਕਰ ਰਹੇ ਹੋਏ ਅਸੀਂ ਇਹ ਜਿਹੜਾ ਕੇਸ ਹੈ ਦਰਜ ਰਜਿਸਟਰ ਕੀਤਾ ਜੀ ਇਹ ਇਹ ਜਿਹੜਾ ਜਿਹੜਾ ਮੇਨ ਜਿਵੇਂ ਆ ਹੋਰ ਵੀ ਦੁਕਾਨਦਾਰ ਵੇਚ ਰਹੇ ਉਹਨਾਂ ਨੂੰ ਕੀ ਮੈਸੇਜ ਆਜਾ ਜੋ ਤੁਹਾਡੇ ਕੋਲ ਦੇਖੋ ਇਹ ਪਹਿਲੀ ਗੱਲ ਤਾਂ ਇਹ ਸੋਸਾਇਟੀਲ ਪੁਆਇੰਟ ਆਫ View ਨਾਲ ਇਹ ਦੇਖਿਆ ਜਾਵੇ ਤਾਂ ਇਹ ਬਹੁਤ ਮਾੜੀ ਚੀਜ਼ ਹੈ ਇਹ ਚਾਈਨਾ ਡੋਰ ਇਹਦੇ ਨਾਲ ਜਿਹੜੇ ਪੰਛੀ ਵੀ ਨੇ ਇਨਸਾਨ ਵੀ ਨੇ ਸਭ ਨੂੰ ਹੀ ਨੁਕਸਾਨ ਹੁੰਦਾ ਆਪਾਂ ਪਿਛਲੇ ਦਿਨਾਂ 'ਚ ਦੇਖਿਆ ਵੀ ਹੈ ਕਈ ਹੈ ਜੀ ਇਨਸੀਡੈਂਟ ਆਪਣੇ ਸਾਹਮਣੇ ਆਏ ਨੇ ਕਿ ਕਈ ਜਿਹੜੇ ਪੰਚੀ ਨੇ ਉਹਨਾਂ ਦੇ ਸੱਟਾਂ ਲਗੀਆਂ ਨਹੀਂ ਕਈਆਂ ਦੀ ਵਾਹਕਲ ਚਲਾਉਂਦੇ ਹੋਏ ਉਹਨਾਂ ਦੀ ਸੱਟਾਂ ਖਾਧੀਆਂ ਨਹੀਂ ਕਈਆਂ ਨੇ ਅੰਡਰ ਥਾਂਾਂ 'ਤੇ ਤੇ ਇਸ ਨਿਗਾਹਟਿੰਗ ਮਤਲਬ ਸਾਰਿਆਂ ਨੂੰ ਹੀ ਸਾਡੇ ਵੱਲੋਂ ਇਹ ਸੁਨੇਹਾ ਹੈ ਕਿ ਖੁਸ਼ੀਆਂ ਲਈ ਬਣਾਏ ਜਾਂਦੇ ਹਨ ਤਿਹਾਰ ਤਾਂ ਇਸ ਲਈ ਪਲੀਜ਼ ਇਸ ਦੀ ਵਰਤੋਂ ਕਰਕੇ ਕਿਸੇ ਹੋਰ ਦਾ ਨੁਕਸਾਨ ਆਪਾਂ ਨਾ ਕਰੀਏ ਅਗਰ ਫੇਰ ਵੀ ਜੇਕਰ ਕੋਈ ਇਸ ਦੀ ਹੁਣ ਵਰਤੋਂ ਕਰੂਗਾ ਤਾਂ ਉਹਨੂੰ ਬਹੁਤ ਹੀ ਸ਼ਕਤੀ ਨਾਲ ਅਸੀਂ ਜਿੱਟਾਂਗੇ ਸਰ ਕਈ ਬੱਚੇ ਪਤੰਗਦੋਂ ਉਹਨਾਂ ਦੇ ਬੱਚਿਆਂ ਤੇ ਕੀ ਮਾਮਲਾ ਰਜੂ ਜਾ ਉਹਨਾਂ ਦੇ ਪੇਰੈਂਟਸ ਵੀ ਇਨਵੋਲਵ ਕਰੋ ਵਿੱਚ ਦੇਖੋ ਕਿ ਐਸ ਪਰ ਲਾਅ ਹੀ ਇਹਨੂੰ ਅਮਲ ਵਿੱਚ ਲਿਆਵਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਹੀ ਅਸੀਂ ਆਪਣੀ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਬਟ ਬੱਚਿਆਂ ਨੂੰ ਅਸੀਂ ਸचेत ਕਰਨਾ ਚਾਹੁੰਦੇ ਆ ਤੇ ਉਹਨਾਂ ਨੂੰ ਹਦਾਇਤ ਕਰਨਾ ਚਾਹੁੰਦੇ ਆ ਬੇਨਤੀ ਕਰਨਾ ਚਾਹੁੰਦੇ ਆ ਕਿ ਇਸ ਚਾਈਨਾ ਡੋਰ ਨੂੰ ਨਾ ਵਰਤੋ ਜਿਹੜੀ ਆਨ ਡੋਰ ਹੈ ਖੁਸ਼ੀਆਂ ਦਾ ਤਿਉਹਾਰ ਤਾਂ ਉਹਦੇ ਨਾਲ ਵੀ ਮਨਾਇਆ ਜਾ ਸਕਦਾ ਹੈ ਠੀਕ ਹੈ ਜੀ ਕਿਸੇ ਹੋਰ ਨੂੰ ਨੁਕਸਾਨ ਪਹੁੰਚਾ ਕੇ ਆਪ ਖੁਸ਼ ਹੋਣਾ ਉਹ ਗੱਲ ਆਪ ਲੋਕਾਂ ਨੂੰ ਕਿਸ ਰਹਿਤ ਦੇ ਹੋਗੇ ਕਿਵੇਂ ਤੁਹਾਡੇ ਨਾਲ ਸੰਪਰਕ ਕਰਨ ਜਾਂ ਉਹਨਾਂ ਨੂੰ ਕੀ ਕਹੋਗੇ ਆਮ ਲੋਕਾਂ ਨੂੰ ਮੇਰਾ ਇਹ ਜਨੇਹਾ ਹੈ ਮੇਰੀ ਰਿਕੁਐਸਟ ਵੀ ਹੈ ਤੇ ਮਾੜੇ ਅੰਸ਼ਰਾਂ ਨੂੰ ਮੇਰੀ ਚੇਤਾਵਨੀ ਹੈ ਕਿ ਕਿਸੇ ਵੀ ਪ੍ਰਕਾਰ ਇਸ ਡੋਰ ਚਾਈਨਾ ਡੋਰ ਦੀ ਵਰਤੋਂ ਨਾ ਕਰਨੀ ਤੇ ਆਮ ਪਬਲਿਕ ਆਪਣੇ ਘਰਾਂ ਦੇ ਵਿੱਚ ਆਪਣੇ ਛੱਤਾਂ ਦੇ ਪਤੰਗ ਵਗੈਰਾ ਜਿਹੜਾ ਕੋਈ ਉਡਾ ਰਿਹਾ ਹੈ ਤਾਂ ਉਹ ਕੋਈ ਵੀ ਆਮ ਡੋਰ ਜਿਹੜੀ ਬਾਜ਼ਾਰ 'ਚ ਅਵੇਲੇਬਲ ਹੈ ਉਹਨੂੰ ਯੂਜ਼ ਕਰਕੇ ਉਹ ਕਰ ਸਕਦਾ ਬਟ ਜਿਹੜੀ ਆ ਮੋਤ ਦੀ ਡੋਰ ਹੈ ਇਸ ਚੀਜ਼ ਤੋਂ ਇਹ ਗਰੇਜ ਕਰੰ ਅਦਰਵਾਈਜ਼ ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ ਅਸੀਂ ਸਖਤ ਤੋਂ ਸਖਤ ਇਹਨਾਂ ਦੇ ਕਾਰਵਾਈਆਂ ਨੂੰ ਚਲਿਆਂਗੇ ਜਿਹੜਾ ਬੱਚਾ ਉਡਾਉਂਦਾ ਉਹਦੇ ਪੇਰੈਂਟਸ ਨੂੰ ਵੀ ਪਤਾ ਹੁੰਦਾ ਕਿ ਚਾਈਨੈਸ ਡੋਰ ਦਾ ਉਹ ਦੇਖੋ ਅਸੀਂ ਆਪਣੇ ਵੱਲੋਂ ਸਾਰਿਆਂ ਨੂੰ ਇਸ ਚੀਜ਼ ਸੰਬੰਧੀ ਜਾਣੂ ਕਰਾਇਆ ਅਸੀਂ ਜਾਗਰੂਕ ਵੀ ਕੀਤਾ ਅਸੀਂ ਫਲੈਕਸ ਵੀ ਚਪਵਾਏ ਸੀਗੇ ਪਿੱਛੇ ਤਾਂ ਹੁਣ ਇਸ ਚੀਜ਼ ਦਾ ਅਸਰ ਵੀ ਦੇਖਣ ਨੂੰ ਮਿਲਿਆ ਹੈ ਬਹੁਤ ਆਮ ਜੀ ਮੈਂ ਪਹਿਲਾਂ ਕਰੀ ਆਮ ਮਿਲਦੀਆਂ ਹੁੰਦੀਆਂ ਸੀ ਹੁਣ ਇਹ ਬਿਲਕੁਲ ਹੀ ਬੈਂਡ ਹੈ ਤੇ ਬਹੁਤ ਹੀ ਓਕੇ ਜਿਵੇਂ ਆ ਜਿਵੇਂ ਲੁਕ ਚੁਪ ਕੇ ਦੇ ਰਿਆ ਸੀਗਾ ਤਾਂ ਇਹਨੂੰ ਕਾਬੂ ਕਰ ਲਿਆ ਤਾਂ ਸਾਨੂੰ ਉਮੀਦ ਹੈ ਕਿ ਹੁਣ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰੂਗਾ ਤੇ ਪੇਰੈਂਟਸ ਨੂੰ ਵੀ ਇਹ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਸਮਝਾ ਜਾਗਰੂਕ ਕਰਨ ਕਿ ਇਸ ਦੌਰ ਦੀ ਵਰਤੋਂ ਉਹ ਨਾ ਕਿੰਨੇ ਕਦੀ ਵੇਚਦਾ ਸੀ ਇੱਕ ਗੁੱਟੀ ਦੇ ਕੋਲ ਗਿਆ ਪਰ ਮੁੰਡਲੀ ਜਾਣ ਸਰ ਇਹ ਇਨਵੈਸਟੀਗੇਸ਼ਨ ਦਾ 파ਰਟ ਹੈ ਤੁਹਾਨੂੰ ਅਸੀਂ ਵੱਖਰੇ ਤੌਰ ਤੇ ਦੱਸ ਦਾਂਗੇ ਕਿੰਨੇ ਕਦੀ ਇਹਦੀ ਕੀਮਤ ਸੀਗੀ ਇਹਦੀ